ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਸਰੋਤਿਆਂ ਦਾ। ਦੋਸਤੋ, ਬੜੇ ਵੱਡੇ ਪੱਧਰ ਤੇ ਐਡਵਰਟੀਜ਼ਮੈਂਟਸ ਕਰਦੀ ਹੈ ਕੰਪਨੀ, ਪੋਸਟਰਸ ਲੱਗਦੇ ਨੇ, ਹੋਰਡਿੰਗਸ ਲੱਗਦੇ ਨੇ, ਹੋਰ ਕਈ ਪ੍ਰਕਾਰ ਦੀ ਐਡ। ਜੋ ਵੀ ਤੁਸੀਂ ਐਡਵਰਟੀਜ਼ਮੈਂਟ ਦੇ ਮੈਥਡ ਚੈੱਕ ਕਰੋਗੇ ਤਾਂ Macro Global ਦੀ ਐਡ ਤੁਹਾਡੇ ਕੋਲ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜੂਗੀ। ਪਰ ਜੇ ਕੋਈ ਮੇਰੇ ਤੋਂ ਵੀਰ ਭਾਈ ਪੁੱਛਦਾ ਨਾ, ਐਡਵਰਟੀਜ਼ਮੈਂਟ ਦਾ ਕੋਈ ਸਹੀ ਰਾਹ ਦੱਸ ਦਿਓ ਜੀ, ਸਹੀ ਸੋਰਸ ਦੱਸ ਦਿਓ ਜੀ, ਤਾਂ ਮੈਂ ਹਮੇਸ਼ਾ ਉਹਨੂੰ ਕਹਿੰਦਾ ਹੁੰਦਾ ਕਿ ਚੰਗੇ ਨਤੀਜੇ, ਪੋਜ਼ਿਟਿਵ ਰਿਜ਼ਲਟਸ। ਜਦੋਂ ਜਦੋਂ ਤੁਸੀਂ ਆਪਦੇ ਜਿਹੜਾ ਤੁਹਾਡੇ ਕੋਲੇ ਤੁਹਾਡਾ ਕਲਾਇੰਟ ਆ ਗਿਆ, ਉਹ ਤੁਹਾਡੇ ਲਈ ਰੱਬ ਆ ਤੇ ਉਹ ਹਮੇਸ਼ਾ ਸਹੀ ਆ, ਤੇ ਤੁਸੀਂ ਉਹਨੂੰ ਜਿਹੜੇ ਉਹਦੇ ਸੁਪਨੇ ਲੈ ਕੇ ਉਹ ਤੁਹਾਡੇ ਕੋਲੇ ਪਹੁੰਚਿਆ, ਉਹਨੂੰ ਸਾਕਾਰ ਕਰਨ ਦੀ ਹਰ ਸੰਭਵ ਯਤਨ ਕਰਨਾ। ਗਾਂਹ ਮਹਾਰਾਜ ਦੀ ਮਰਜ਼ੀ ਹੈ ਕਿ ਉਹਨੇ ਰੰਗ ਭਾਗ ਕਿਹੋ ਜਿਹੇ ਲਾਉਣੇ ਆ, ਪਰ ਜਦੋਂ ਤੁਸੀਂ ਮਿਹਨਤ ਕਰਦੇ ਆ ਤਾਂ ਮਹਾਰਾਜ ਕਦੇ ਤੁਹਾਨੂੰ ਨਾਰਾਜ਼ ਨਹੀਂ ਕਰਦੇ। ਸੋ ਦੋਸਤੋ, ਵੈਸੇ ਤਾਂ ਤੁਸੀਂ ਜਦੋਂ ਮੇਰਾ ਇੰਸਟਾਗ੍ਰਾਮ ਖੋਲ ਕੇ ਦੇਖੋਗੇ, ਤੁਹਾਨੂੰ ਰਿਜ਼ਲਟਸ ਤੋਂ ਬਿਨਾਂ ਉੱਥੇ ਕੁਝ ਮਿਲੂਗਾ ਹੀ ਨਹੀਂ। ਓਪਨ ਵਰਕ ਪਰਮਿਟ ਦੇ ਇੰਨੇ ਕੁ ਨਤੀਜੇ ਨੇ ਇਸ ਵਕਤ canada ਦੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਟੂਡੈਂਟ ਵੀਜ਼ਾ ਨਾਲ, ਵਿਜ਼ਿਟਰ ਵੀਜ਼ਾ ਨਾਲ, ਸਪਾਊਸਲ ਸਪਾਂਸਰਸ਼ਿਪ। ਪਰ ਜਿਹੜੇ ਇਸ ਵਕਤ ਮੈਂ ਤੁਹਾਡੇ ਕੇਸ ਬਾਰੇ ਜਿਸ ਵਿਸ਼ੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਉਹ ਆ ਉਹ ਕੈਂਡੀਡੇਟਸ ਜਿਹੜੇ ਇਕੱਠੇ canada ਜਾਂਦੇ ਨੇ ਪੜਨ ਦੇ ਲਈ ਤੇ ਨਾਲ ਆਪਦੇ ਸਪਾਊਸ ਨੂੰ ਓਪਨ ਵਰਕ ਪਰਮਿਟ ਦੇ ਉੱਤੇ। ਪਿਛਲੇ 2-2.5 ਸਾਲ ਤੋਂ ਮੈਂ ਕੇਸ ਡੀਲ ਕਰ ਰਿਹਾ ਤੇ ਮੈਂ ਮਾਣ ਨਾਲ ਇਸ ਗੱਲ ਨੂੰ ਕਹਿ ਸਕਦਾ ਕਿ ਇੱਕ ਸਿੰਗਲ ਕੇਸ ਹਾਲੇ ਤੱਕ ਇਹ ਸਾਡਾ ਰਿਫਿਊਜ਼ ਨਹੀਂ ਹੋਇਆ, ਸਾਰੇ ਪੋਜ਼ਿਟਿਵ ਰਿਜ਼ਲਟ ਨੇ। ਇਸ ਵਕਤ ਮਨਜਿੰਦਰ ਸਿੰਘ, ਪੀਪੀਆਰ ਤੁਸੀਂ ਦੇਖ ਸਕਦੇ ਹੋ 27 ਲੰਘੀ ਕੱਲ ਇਹਨਾਂ ਦੀ ਪੀਪੀਆਰ ਸਾਨੂੰ ਰਿਸੀਵ ਹੋਈ ਹੈ ਜੀ, ਤੇ ਦੀਪ ਕੌਰ ਇਹਨਾਂ ਦੀ ਵਾਈਫ। ਇਹਨਾਂ ਦਾ ਕੇਸ ਅਸੀਂ ਲੌਜ ਕੀਤਾ ਸੀ 14 ਅਗਸਤ ਨੂੰ। 13 ਦਿਨਾਂ ਦੇ ਵਿੱਚ ਵਿੱਚ ਵੀ ਹਾਈ ਕਮਿਸ਼ਨ ਆਫ canada ਨੇ ਇਹਨਾਂ ਨੂੰ ਵੀਜ਼ਾ ਦਿੱਤਾ। ਦੀਪ ਕੌਰ ਸਟੂਡੈਂਟ ਵੀਜ਼ਾ ਲਈ ਜਾ ਰਹੇ ਆ ਤੇ ਨਾਲ ਉਹਨਾਂ ਦਾ ਸਪਾਊਸ ਓਪਨ ਵਰਕ ਪਰਮਿਟ ਤੇ ਮਨਜਿੰਦਰ ਸਿੰਘ ਜਾਣਗੇ। ਦੀਪ ਕੌਰ ਦਾ ਜਿਹੜਾ ਪ੍ਰੋਫਾਈਲ ਆ, ਉਹ BSc, sorry, B pharmacy, B Pharm ਇੱਥੋਂ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਨੇ 2 ਸਾਲ ਦਾ ਐਕਸਪੀਰੀਅੰਸ ਸੀ ਉਹਨਾਂ ਕੋਲੇ, ਇਸ ਕਰਕੇ ਮੈਂ ਅੱਗੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਸੀ ਉਹ ਮੈਨੇਜਮੈਂਟ ਚ ਚੱਕੀ ਸੀ। ਨਾਇਗਰਾ ਯੂਨੀਵਰਸਿਟੀ ਦੇ ਵਿੱਚ ਇਹ ਪੜਨ ਚੱਲੇ ਨੇ। ਐਂਡ ਇਹਨਾਂ ਦਾ ਜਿਹੜਾ ਸਪਾਊਸ ਸੀ ਇੱਥੇ ਬਿਜ਼ਨਸ ਓਨਰ ਆ। ਇਹਨਾਂ ਦੇ ਕੋਲੇ 6,81,000 ਪਰ ਐਨੂਅਲ ਇਨਕਮ ਦੇ ਉੱਤੇ ਇਹਨਾਂ ਦੀ ਆਈਟੀਆਰ ਸੀ ਐਂਡ ਐਫਡੀਆਰ ਇਹਨਾਂ ਕੋਲੇ 4 ਲੱਖ ਦੀ ਸੀ ਤੇ ਸੇਵਿੰਗ ਦੇ ਵਿੱਚ 1,70,000 ਰੁਪਏ ਸੀ। ਬਾਕੀ $20,000 ਜਿਹੜਾ ਜੀਆਈਸੀ ਜਾਣਾ ਸੀ, ਉਹ ਗਿਆ ਹੀ ਗਿਆ ਇਹਨਾਂ ਦਾ। ਤੇ ਇਹਨਾਂ ਦਾ 13 ਦਿਨਾਂ ਦੇ ਵਿੱਚ ਕੇਸ ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦਾ ਸਕਸੈਸ ਹੋ ਕੇ ਆ ਗਿਆ। ਜਿਹੜੇ ਜਿਹੜੇ ਕੈਂਡੀਡੇਟਸ ਇਸ ਵਕਤ ਕਨਫਿਊਜ਼ਨ ਦੇ ਵਿੱਚ ਨੇ ਕਿ ਅਸੀਂ ਮੈਰਿਡ ਆ, ਆਪਦੇ ਸਪਾਊਸ ਦਾ ਨਾਲ ਕਰੀਏ ਜਾਂ ਉਹਨਾਂ ਤੋਂ ਅਲੱਗ ਕਰੀਏ, ਤਾਂ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਆਪਦੀ ਇਸ ਕੁਰਸੀ ਬਾਰੇ ਦਾਅਵਾ ਦਿੱਤਾ ਜਾ ਸਕਦਾ ਹੁੰਦਾ, ਹੋਰ ਕੰਪਨੀ ਵਾਲੇ ਤਾਂ ਨਹੀਂ ਮੈਂ ਕਹਿ ਸਕਦਾ, ਕਿ ਤੁਸੀਂ ਸਾਨੂੰ ਮਿਲ ਲਓ ਆ ਕੇ।
ਮੈਂ 99% ਇਸ ਚੀਜ਼ ਦੀ ਸ਼ੋਰਿਟੀ ਦਊਂਗਾ ਕਿ ਤੁਹਾਡਾ ਕੇਸ ਸਕਸੈਸਫੁਲ ਹੋਊਗਾ, ਜਿਹਦੇ ਵਿੱਚ ਤੁਹਾਡੇ ਫੰਡਸ ਦੀ ਰਿਕੁਆਇਰਮੈਂਟ ਮੈਂ ਤੁਹਾਡੀ ਪੂਰੀ ਕਰਵਾਉਂਗਾ, ਤੁਹਾਡੇ ਕੇਸ ਦੀ ਪ੍ਰੈਜੈਂਟੇਸ਼ਨ, ਤੁਹਾਡੇ ਕੇਸ ਦਾ ਜਿਹੜਾ ਪਰਪਸ ਆਫ ਵਿਜ਼ਿਟ ਆ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਇੰਨਾ ਕੁ ਡੀਪ ਜਾ ਕੇ ਕੰਮ ਕੀਤਾ ਜਾਊਗਾ ਕਿ ਵੀਜ਼ਾ ਆਫੀਸਰ ਤੁਹਾਨੂੰ ਬੋਨਾਫਾਈਡ ਕੈਂਡੀਡੇਟ ਮੰਨੂਗਾ ਹੀ ਮੰਨੂਗਾ। ਸੋ ਜਿਹੜੇ ਜਿਹੜੇ ਕੈਂਡੀਡੇਟਸ ਮੈਨੂੰ ਮਿਲ ਕੇ ਆਪਦਾ ਕੇਸ ਡਿਸਕਸ ਕਰਨਾ ਚਾਹੁੰਦੇ ਨੇ, ਉਹ ਇੰਸਟਾਗ੍ਰਾਮ ਨਾਲ ਜੇ ਤੁਸੀਂ ਜੁੜੇ ਹੋਏ ਹੋ ਤਾਂ ਮੈਂ ਰੈਗੂਲਰ ਉਹਦੇ ਉੱਤੇ ਦੱਸਦਾ ਰਹਿਣਾ ਕਿ ਕਿਹੜੇ ਆਫਿਸ 'ਚ ਨੈਕਸਟ ਬੈਠੂੰਗਾ। ਤੁਸੀਂ ਆ ਕੇ ਅਪਾਇੰਟਮੈਂਟ ਲੈ ਕੇ ਆਪਦੇ ਸਾਰੇ ਜ਼ਰੂਰੀ ਦਸਤਾਵੇਜ਼ ਨਾਲ ਲੈ ਆਇਓ। ਮੈਨੂੰ ਨਹੀਂ ਵੀ ਮਿਲਣਾ, ਮੇਰੀ ਟੀਮ ਹਰ ਆਫਿਸ ਦੇ ਵਿੱਚ ਮੌਜੂਦ ਹੁੰਦੀ ਆ। ਲੁਧਿਆਣਾ ਆਫਿਸ ਮਿਲ ਲਓ, ਮੋਗਾ ਆਫਿਸ ਮਿਲ ਲਓ, ਖੰਨਾ ਮਿਲ ਲਓ। ਆਓ, ਆਪਦੇ ਡਾਕੂਮੈਂਟ ਲੈ ਕੇ ਆਓ, ਮੇਰੀ ਐਕਸਪਰਟ ਟੀਮ ਨੂੰ ਮਿਲੋ ਤੇ ਆਪਦੇ ਕੇਸ ਨੂੰ ਡਿਸਕਸ ਕਰਕੇ ਅੱਗੇ ਪ੍ਰੋਸੈਸ ਕਰ ਦਿਓ। Thank you very much.